ਜੇ ਕੋਈ ਚੋਰ ਬੰਦਾ, ਪੱਕਾ ਚੋਰ ਕਹਿ ਲੋ, ਤੇ ਉਹ ਗੁਰਮੁਖਾਂ ਦੀ ਸੰਗਤ ਵਿੱਚ ਬਹਿਣ ਲੱਗ ਪਏ ਨਾ, ਹੌਲੀ ਹੌਲੀ ਕਹਿਣ ਲੱਗੇ ਉਹਦੇ ਅੰਦਰ ਦਾ ਚੋਰੀ ਦਾ ਔਗਣ ਆਪਣੇ ਆਪ ਛੁੱਟ ਜਾਂਦਾ ਹੈ। ਉਹਦੇ ਅੰਦਰ ਗੁਰਮੁਖਾਂ ਦੀ ਸੰਗਤ ਕਰਕੇ, ਭਜਨ ਬੰਦਗੀ ਵਾਲਿਆਂ ਦੀ ਸੰਗਤ ਕਰਕੇ ਉਹਦੇ ਅੰਦਰ ਧਰਮ ਦੇ ਰੱਬੀ ਗੁਣ, ਸੇਵਾ ਸਿਮਰਨ ਦੇ ਪਣਪਣੇ ਸ਼ੁਰੂ ਹੋ ਜਾਂਦੇ ਨੇ। ਮੈਨੂੰ ਖਿਮਾ ਕਰਿਓ, ਉਹ ਇਹਦੇ ਉਲਟ ਗੱਲ ਵੀ ਕਹਿੰਦਾ। ਉਹ ਕਹਿੰਦਾ ਇੱਕ ਭਲਾ ਪੁਰਖ, ਇੱਕ ਸਾਧੂ ਬੰਦਾ ਚੋਰਾਂ ਵਿੱਚ ਬਹਿਣ ਲੱਗ ਪਏ ਤੇ ਕਈ ਵਾਰੀ ਸਮਾਂ ਪਾ ਕੇ ਉਹਦੇ ਅੰਦਰ ਚੋਰਾਂ ਦੇ ਔਗਣ ਪਣਪਣੇ ਸ਼ੁਰੂ ਹੋ ਜਾਂਦੇ ਨੇ, ਚੋਰ ਬਿਰਤੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਕਾਰਨ ਕੀ ਹੈ? ਕਿਉਂਕਿ ਸੰਗਤ ਐਸੀ ਕੀਤੀ। ਇੱਕ ਗੁਰਮੁਖ ਨੇ ਹੈ ਤੇ ਕੇਵਲ ਸਮਝਣ ਵਾਸਤੇ ਇੱਕ ਛੋਟੀ ਜਿਹੀ ਕਹਾਣੀ ਬੜੀ ਕਮਾਲ ਦੀ ਲਿਖੀ। ਉਹ ਕਹਿੰਦਾ ਹੈ ਵੀ ਇੱਕ ਵਾਰੀ ਕੋਈ ਰਸਤੇ ਤੇ ਬੰਦਾ ਤੁਰਿਆ ਜਾ ਰਿਹਾ ਸੀ, ਉਹਨੂੰ ਕਿਸੇ ਦੀ ਡਿੱਗੀ ਹੋਈ ਕੁਛ ਮਾਇਆ, ਕੁਝ ਧਨ ਪਦਾਰਥ ਮਿਲਿਆ ਤੇ ਉਸ ਬੰਦੇ ਨੇ ਚੁੱਕ ਕੇ ਰਸਤੇ ਚੋਂ, ਅੱਗੇ ਪਿੱਛੇ ਕੋਈ ਦੇਖਦਾ ਵੀ ਨਹੀਂ ਸੀ, ਪਰ ਫਿਰ ਵੀ ਉਹਨੇ ਉਹ ਧਨ ਚੁੱਕ ਕੇ, ਉਹ ਡਿੱਗਿਆ ਹੋਇਆ ਪਦਾਰਥ ਚੁੱਕ ਕੇ ਤੇ ਉਹ ਜਿਸ ਬੰਦੇ ਦਾ ਡਿੱਗਿਆ ਉਹਦਾ ਘਰ ਥਾਂ ਪਤਾ ਕਰਕੇ ਬੜੀ ਮੁਸ਼ਕਲ ਦੇ ਨਾਲ ਤੇ ਉਹਦੇ ਘਰ ਜਾ ਕੇ, ਦਰਵਾਜ਼ੇ ਤੇ ਜਾ ਕੇ ਉਹਦਾ ਉਹ ਸਾਜੋ ਸਮਾਨ, ਧਨ ਪਦਾਰਥ ਵਾਪਸ ਕਰਦਾ। ਕਹਿੰਦਾ ਵੀ ਇਹ ਮੈਨੂੰ ਰਾਹ ਵਿੱਚ ਡਿੱਗਿਆ ਹੋਇਆ ਪਦਾਰਥ ਮਿਲਿਆ ਸੀ। ਹੁਣ ਉਹ ਜਿਹੜੇ ਬੰਦੇ ਦੀ ਮਾਇਆ ਡਿੱਗੀ ਸੀ, ਕਹਿੰਦੇ ਉਹ ਬੰਦਾ ਉਹਨੂੰ ਬੜੇ ਅਦਬ ਨਾਲ ਕਹਿੰਦੇ ਵੀ ਭਲਿਆ ਪੁਰਖਾ, ਇਹਦੇ ਵਿੱਚੋਂ ਕੁਝ ਪਦਾਰਥ ਮਰਜ਼ੀ ਨਾਲ ਲੈ ਲੈ, ਮੈਂ ਤੇ ਸੋਚ ਹੀ ਲਿਆ ਸੀ ਕਿ ਮੇਰਾ ਜਿਹੜਾ ਪਦਾਰਥ ਰਾਹ ਵਿੱਚ ਡਿੱਗ ਪਿਆ ਕੋਈ ਨਾ ਕੋਈ ਚੁੱਕ ਕੇ ਲੈ ਗਿਆ ਹੋਵੇਗਾ, ਪਰ ਤੂੰ ਐਡਾ ਭਲਾ ਪੁਰਖ ਹੈ ਕਿ ਤੂੰ ਮੇਰਾ ਘਰ ਥਾਂ ਟਿਕਾਣਾ ਲੱਭ ਕੇ ਫਿਰ ਵੀ ਮੈਨੂੰ ਵਾਪਸ ਕਰਨ ਆਇਆ, ਇਹਦੇ ਵਿੱਚੋਂ ਕੁਝ ਨਾ ਕੁਝ ਤੂੰ ਆਪਣੇ ਘਰ ਲੈ ਜਾ, ਜਿੰਨੀ ਤੇਰੀ ਮਰਜ਼ੀ। ਕਹਿੰਦੇ ਅੱਗੋਂ ਉਹ ਵਾਪਸ ਕਰਨ ਵਾਲੇ ਨੇ ਕਿਹਾ ਨਹੀਂ, ਇਹ ਮੇਰਾ ਧਰਮ ਨਹੀਂ ਹੈ, ਇਹ ਤੇਰਾ ਹੀ ਪਦਾਰਥ ਹੈ, ਤੇਰਾ ਹੀ ਧਨ ਹੈ, ਮੈਂ ਤੈਨੂੰ ਵਾਪਸ ਕਰਨਾ ਹੈ। ਉਹਨੇ ਕੋਸ਼ਿਸ਼ ਬਾਰ-ਬਾਰ ਕੀਤੀ ਕੁਝ ਪਦਾਰਥ ਦੇਣ ਦੀ, ਪਰ ਉਹ ਨਾ ਮੰਨਿਆ। ਕਹਿੰਦੇ ਫਿਰ ਉਹ ਕਹਿੰਦੇ ਵੀ ਆ ਦਰਵਾਜ਼ੇ ਤੇ ਨਾ ਖਲੋਤਾ ਰਹਿ, ਘਰ ਆ, ਤੈਨੂੰ ਮੈਂ ਕੋਈ ਜਲ ਪਾਣੀ ਪ੍ਰਸ਼ਾਦ ਪਾਣੀ ਛਕਾਵਾਂ। ਧਨ ਮੋੜਨ ਵਾਲੇ ਨੇ ਕਿਹਾ ਵੀ ਨਹੀਂ, ਮੈਂ ਕੋਈ ਜਲ ਪਾਣੀ ਪਦਾਰਥ ਪਾਣੀ ਨਹੀਂ ਛਕਣਾ ਅੱਜ, ਮੇਰਾ ਮਨ ਨਹੀਂ ਹੈ। ਉਹ ਵਾਪਸ ਚਲਿਆ ਗਿਆ। ਜਿਸ ਬੰਦੇ ਦਾ ਪਦਾਰਥ ਮੋੜਿਆ, ਉਹ ਬੰਦਾ ਮਨ ਵਿੱਚ ਖਿਆਲ ਕਰਦਾ ਹੈ ਕਿ ਦੁਨੀਆ ਵਿੱਚ ਇਹੋ ਜਿਹੇ ਧਰਮੀ ਲੋਕ ਵੀ ਪਏ ਨੇ, ਇਹੋ ਜਿਹੇ ਭਲੇ ਪੁਰਖ ਵੀ ਪਏ ਨੇ। ਸਮਾਂ ਨਿਕਲ ਗਿਆ, ਕਹਿੰਦੇ ਕੁਝ ਮਹੀਨੇ ਬਤੀਤ ਹੋ ਗਏ। ਕੁਝ ਮਹੀਨਿਆਂ ਤੋਂ ਬਾਅਦ ਅਚਨਚੇਤ ਇੱਕ ਦਿਨ ਸ਼ਹਿਰ ਬਾਜ਼ਾਰ ਵਿੱਚ ਦੋਨਾਂ ਦਾ ਮਿਲਾਪ ਹੋ ਗਿਆ ਕੁਦਰਤੀ ਤੌਰ ਤੇ।
ਹੁਣ ਉਸ ਬੰਦੇ ਦੇ ਅੰਦਰ ਅਦਬ ਬੜਾ ਸੀ, ਉਹਨੇ ਰੋਕ ਕੇ ਕਿਹਾ, ਕਹਿਣ ਲੱਗਿਆ ਵੀ ਭਲਿਆ, ਤੂੰ ਉਸ ਦਿਨ ਕੋਈ ਜਲ ਪਾਣੀ ਨਹੀਂ ਛਕਿਆ, ਮੈਂ ਬੜੀ ਕੋਸ਼ਿਸ਼ ਕੀਤੀ, ਮੈਂ ਤੇਰੀ ਸੇਵਾ ਕਰਨੀ ਚਾਹੁੰਦਾ, ਆ ਮੈਂ ਤੈਨੂੰ ਅੱਜ ਕੁਝ ਨਾ ਕੁਝ ਇੱਥੇ ਸ਼ਹਿਰ ਬਾਜ਼ਾਰ ਵਿੱਚੋਂ ਤੈਨੂੰ ਪਦਾਰਥ ਛਕਾਵਾਂ। ਕਹਿੰਦੇ ਜਿਹਨੇ ਮਾਇਆ ਮੋੜੀ ਸੀ ਨਾ ਧਨ, ਉਹਨੇ ਕਿਹਾ ਅੱਜ ਮੇਰਾ ਵੀ ਮਨ ਕਰਦਾ, ਚੱਲ ਕੁਝ ਨਾ ਕੁਝ ਛਕਦੇ ਹਾਂ। ਕਹਿੰਦੇ ਬਹਿ ਗਏ, ਪ੍ਰਸ਼ਾਦ ਪਾਣੀ ਛਕਿਆ। ਤੇ ਜਦੋਂ ਪ੍ਰਸ਼ਾਦ ਪਾਣੀ ਛਕਿਆ, ਕਿਸੇ ਹੋਟਲ ਤੇ ਕਹਿ ਲੋ ਬੈਠ ਕੇ ਤੇ ਤੁਰਨ ਲੱਗੇ, ਤੇ ਹੋਟਲ ਦਾ ਜਿਹੜਾ ਮਾਲਕ ਸੀ ਉਹਨੇ ਕਿਹਾ ਵੀ ਤੁਹਾਨੂੰ ਜਿੰਨੇ ਭਾਂਡੇ ਦਿੱਤੇ ਸਨ ਇਹਦੇ ਵਿੱਚੋਂ ਇੱਕ ਚਮਚਾ ਘੱਟ ਹੈ, ਵਰਤਣ ਵਾਸਤੇ ਤੁਹਾਨੂੰ ਛਕਣ ਵਾਸਤੇ ਭਾਂਡੇ ਦਿੱਤੇ, ਇਹਦੇ ਵਿੱਚੋਂ ਇੱਕ ਚਮਚ ਘੱਟ ਹੈ, ਤੇ ਤੁਹਾਡੇ ਦੋਨਾਂ ਵਿੱਚੋਂ ਕਿਸੇ ਨੇ ਚੁੱਕਿਆ ਹੋਵੇਗਾ। ਹੁਣ ਜਿਸ ਬੰਦੇ ਦਾ ਧਨ ਮੋੜਿਆ ਸੀ ਉਹਨੇ ਕਿਹਾ ਵੀ ਤੂੰ ਦੇਖ ਰਿਹਾ ਕਿਸ ਬੰਦੇ ਨੂੰ ਕੀ ਗੱਲ ਕਹਿ ਰਿਹਾ, ਇਹ ਉਹ ਬੰਦਾ ਅੱਜ ਤੋਂ ਕੁਝ ਮਹੀਨੇ ਪਹਿਲਾਂ ਇਹਨੇ ਰਸਤੇ ਵਿੱਚ ਡਿੱਗਿਆ ਧਨ ਪਦਾਰਥ ਚੁੱਕ ਕੇ ਘਰ ਲੱਭ ਕੇ ਦੇ ਕੇ ਆਇਆ, ਚਾਹੁੰਦਾ ਤੇ ਆਪਣੇ ਘਰ ਲਿਜਾ ਸਕਦਾ ਸੀ, ਤੇ ਇੱਕ ਚਮਚ ਦਾ ਇਲਜ਼ਾਮ ਲਾ ਰਿਹਾ। ਕਹਿੰਦੇ ਉਸ ਬੰਦੇ ਨੇ ਕਿਹਾ ਨਹੀਂ, ਮੈਨੂੰ ਇਹ ਵਾਸਤਾ ਨਹੀਂ, ਮੈਂ ਜਿੰਨੇ ਤੁਹਾਨੂੰ ਭਾਂਡੇ ਵਰਤਣ ਲਈ ਦਿੱਤੇ ਉਹਨਾਂ ਵਿੱਚੋਂ ਇੱਕ ਚਮਚ ਘੱਟ ਹੈ, ਤਲਾਸ਼ੀ ਲਾਂਗਾ ਤੁਹਾਡੀ। ਮੁੱਕਦੀ ਗੱਲ ਜੀ ਕਹਿਣ ਲੱਗੇ ਉਹਨੇ ਤਲਾਸ਼ੀ ਲਈ, ਜਿਸ ਬੰਦੇ ਨੇ ਧਨ ਮੋੜਿਆ ਸੀ ਉਹਦੀ ਜੇਬ ਵਿੱਚੋਂ ਚਮਚ ਨਿਕਲ ਆਇਆ। ਉਹ ਬੜਾ ਹੈਰਾਨ ਹੋਇਆ ਕਿ ਜਿੰਨੀ ਮਾਇਆ ਤੂੰ ਮੇਰੀ ਮੋੜੀ ਭਾਵੇਂ ਹਜ਼ਾਰਾਂ ਚਮਚ ਲੈ ਲੈਂਦਾ। ਜਦੋਂ ਬਾਹਰ ਨਿਕਲੇ ਤੇ ਉਹ ਕਹਿੰਦਾ ਵੀ ਭਲਿਆ ਪੁਰਖਾ, ਮੈਂ ਹੈਰਾਨ ਹਾਂ ਤੇਰੇ ਤੇ, ਉਸ ਦਿਨ ਘਰ ਲੱਭ ਕੇ ਧਨ ਮੋੜਿਆ, ਅੱਜ ਤੂੰ ਇੱਕ ਚਮਚ ਚੁੱਕ ਕੇ ਜੇਬ ਵਿੱਚ ਪਾ ਲਿਆ। ਅੱਗੋਂ ਉਹਨੇ ਜਵਾਬ ਬੜਾ ਕਮਾਲ ਦਾ ਦਿੱਤਾ, ਕਹਿੰਦਾ ਜਿਸ ਦਿਨ ਤੇਰਾ ਪਦਾਰਥ ਮੋੜਿਆ ਸੀ ਨਾ, ਉਸ ਦਿਨ ਕਹਿਣ ਲੱਗਿਆ ਸਾਧੂ ਪੁਰਖਾਂ ਦੀ ਸੰਗਤ ਵਿੱਚ ਬੈਠ ਕੇ ਆਇਆ ਸੀ, ਭਲੇ ਪੁਰਖਾਂ ਦੀ ਸੰਗਤ ਵਿੱਚ ਬਹਿ ਕੇ ਆਇਆ ਸੀ, ਗੁਰਮੁਖਾਂ ਦੀ ਸੰਗਤ ਵਿੱਚ ਬਹਿ ਕੇ ਆਇਆ ਸੀ, ਕਈ ਦਿਨਾਂ ਤੋਂ ਕਰ ਰਿਹਾ ਸੀ, ਮਨ ਬੇਈਮਾਨ ਨਹੀਂ ਹੋਇਆ। ਅੱਜ ਤੇ ਕਹਿਣ ਲੱਗਿਆ ਸਵੇਰ ਤੋਂ ਲੈ ਕੇ ਚੋਰਾਂ ਦੀ ਸੰਗਤ ਵਿੱਚ ਬੈਠ ਕੇ ਆਇਆ, ਤੇ ਚੋਰਾਂ ਦੀਆਂ ਤੇ ਘਾੜਤਾਂ ਹੀ ਐਸੀਆਂ ਸਨ ਵੀ ਕੁਝ ਵੀ ਹੱਥ ਵਿੱਚ ਆਇਆ, ਛੋਟੀ ਚੀਜ਼ ਆਏ ਵੱਡੀ ਆਏ, ਬਸ ਜੋ ਪੱਲੇ ਪੈ ਗਿਆ, ਜੋ ਖੱਟਿਆ ਸੋ ਵਟਿਆ, ਜੋ ਪੱਲੇ ਪੈ ਗਿਆ ਤੇ ਉਹਨੂੰ ਚੁਰਾ ਲੈਣਾ ਚਾਹੀਦਾ। ਕਹਿੰਦਾ ਉਦੋਂ ਜਦੋਂ ਕਈ ਮਹੀਨੇ ਪਹਿਲਾਂ ਤੇਰਾ ਪਦਾਰਥ ਮੋੜਿਆ, ਉਦੋਂ ਗੁਰਮੁਖਾਂ ਦੀ, ਭਲੇ ਪੁਰਖਾਂ ਦੀ, ਸਾਧੂ ਪੁਰਖਾਂ ਦੀ ਸੰਗਤ ਕਰਦਾ ਸੀ। ਅੱਜ ਮੇਰਾ ਚੋਰੀ ਦਾ ਮਨ ਬਣ ਗਿਆ, ਅੱਜ ਤਾਂ ਕਰਕੇ ਕਿਉਂਕਿ ਕਈ ਦਿਨਾਂ ਤੋਂ ਚੋਰਾਂ ਦੀ ਸੰਗਤ ਵਿੱਚ ਬਹਿਣਾ ਸ਼ੁਰੂ ਕਰ ਲਿਆ। ਮੈਂ ਬੇਨਤੀ ਕੇਵਲ ਇੰਨੀ ਤੁਹਾਨੂੰ ਤਾਂ ਕਹਿ ਰਿਹਾ ਕਿ ਜੈਸੀ ਸੰਗਤ ਮਨੁੱਖ ਕਰਦਾ ਹੈ ਨਾ, ਨਾ ਚਾਹੁੰਦਿਆਂ ਵੀ ਇਹਦੇ ਅੰਤਰ ਆਤਮੇ ਦਾ ਉਹ ਜਿਹਾ ਰੰਗ ਹੋ ਜਾਂਦਾ ਹੈ।
ਤਾਂ ਹੀ ਉਹ ਵਿਦਵਾਨ ਗੁਰਮੁਖ ਕਹਿੰਦਾ ਹੈ ਕਿ ਇੱਕ ਚੋਰ ਸਾਧੂਆਂ ਦੀ ਸੰਗਤ ਵਿੱਚ ਬਹਿਣਾ ਸ਼ੁਰੂ ਕਰ ਲਵੇ, ਧਰਮੀ ਭਲੇ ਪੁਰਖਾਂ ਦੀ ਸੰਗਤ ਵਿੱਚ ਬਹਿਣਾ ਸ਼ੁਰੂ ਕਰ ਲੇ, ਉਹਦੀ ਚੋਰ ਚੋਰੀ ਕਰਨ ਦੀ ਬਿਰਤੀ ਛੁੱਟ ਜਾਏਗੀ, ਧਰਮ ਦੇ ਗੁਣ ਪੈਦਾ ਹੋ ਜਾਣਗੇ। ਪਰ ਉਹ ਇਹ ਵੀ ਨਾਲ ਕਹਿੰਦਾ ਕਹਿੰਦਾ ਇੱਕ ਸਾਧੂ ਬੰਦਾ, ਇੱਕ ਭਲਾ ਬੰਦਾ ਚੋਰਾਂ ਦੀ ਸੰਗਤ ਵਿੱਚ ਬਹਿਣ ਲੱਗ ਪਏ, ਉਹਦੇ ਅੰਦਰ ਚੋਰਾਂ ਵਾਲੇ ਔਗਣ ਪੈਦਾ ਹੋਣੇ ਸ਼ੁਰੂ ਹੋ ਜਾਣਗੇ। ਤਾਂ ਕਰਕੇ ਗੁਰਬਾਣੀ ਨੇ ਇੱਕ ਬੜਾ ਪਿਆਰਾ ਬਚਨ ਕਿਹਾ ਹੈ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਮਝਾਉਂਦਿਆਂ ਕਿਹਾ, ਕਹਿੰਦੇ ਸੱਤੀ ਪਹਿਰੀ ਸੱਤ ਭਲਾ ਬਹੀਐ ਪੜਿਆਂ ਪਾਸ। ਬੜਾ ਅਹਿਮ ਬਚਨ ਹੈ ਗੁਰਬਾਣੀ ਦਾ, ਬੜਾ ਜ਼ਰੂਰੀ ਬਚਨ ਹੈ, ਹਰ ਇੱਕ ਮਨੁੱਖ ਲਈ ਇਹ ਅੰਮ੍ਰਿਤ ਬੋਲ ਹੈ। ਇਹਦੇ ਵਿੱਚ ਕੀ ਕਿਹਾ? ਕਹਿੰਦੇ ਸੱਤੀ ਪਹਿਰੀ ਸੱਤ ਭਲਾ। ਹੁਣ ਪਹਿਰ ਤੇ ਵੈਸੇ ਅੱਠ ਨੇ, ਚਾਰ ਪਹਿਰ ਦਿਨ ਦੇ, ਚਾਰ ਰਾਤ ਦੇ, ਪਰ ਇੱਥੇ ਸੱਤਾਂ ਦਾ ਜ਼ਿਕਰ ਕੀਤਾ, ਇੱਕ ਦਾ ਨਹੀਂ ਕੀਤਾ। ਇੱਕ ਦਾ ਕਿਉਂ ਨਹੀਂ ਕੀਤਾ? ਇੱਕ ਪਹਿਰ ਅੰਮ੍ਰਿਤ ਵੇਲੇ ਨੂੰ ਗੁਰੂ ਜੀ ਨੇ ਕਿਹਾ, ਉਹ ਤੇ ਹੈ ਹੀ ਕੇਵਲ ਰੱਬੀ ਬੰਦਗੀ ਦਾ, ਉਹਦੇ ਵਿੱਚ ਦੂਜੀ ਤੀਜੀ ਬਾਤ ਨਹੀਂ, ਉਹ ਕੇਵਲ ਪ੍ਰਮਾਤਮਾ ਦੀ ਭਗਤੀ ਲਈ ਹੈ। ਪਰ ਕਹਿੰਦੇ ਜਿਹੜੇ ਬਾਕੀ ਸੱਤ ਪਹਿਰ ਨੇ, ਬਾਕੀ ਸੱਤ ਪਹਿਰਾਂ ਵਿੱਚ ਮਹਾਰਾਜ ਕਹਿੰਦੇ ਸੱਤੀ ਪਹਿਰੀ ਸੱਤ ਭਲਾ ਬਹੀਐ ਪੜਿਆਂ ਪਾਸ। ਕਹਿੰਦੇ ਉਹਨਾਂ ਗੁਰਮੁਖਾਂ ਕੋਲ ਬੈਠਿਆ ਕਰ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਪੜ੍ਹਿਆ ਹੈ। ਖਿਆਲ ਰੱਖਣਾ ਆਪਣੇ ਚੁਗਿਰਦੇ ਦਾ, ਖਿਆਲ ਰੱਖਣਾ ਵੀ ਮੇਰੀ ਦਿਨਚਰਿਆ ਦੇ ਅੰਦਰ ਮੈਂ ਰੋਜ਼ਾਨਾ ਕਿੰਨਾ ਕੋਲ ਬਹਿਣਾ, ਕਿੰਨਾ ਕੋਲ ਉੱਠਣਾ, ਕਿੰਨਾ ਨਾਲ ਮੇਰੀ ਬੋਲ ਚਾਲ ਹੈ, ਕਿਹੜੇ ਮੇਰੇ ਸਾਕ ਸੰਬੰਧੀਆਂ ਵਿੱਚ ਮਿੱਤਰਤਾ ਕਿੰਨਾ ਨਾਲ ਹੈ। ਸਤਿਗੁਰੂ ਕਹਿਣ ਲੱਗੇ ਇਹ ਗੱਲ ਦਾ ਸਿੱਖ ਨੇ ਖਿਆਲ ਰੱਖਣਾ। ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਜੇ ਖਿਆਲ ਰੱਖੇਗਾ ਭਲਾ ਹੋਵੇਗਾ।